ਸਰਹੰਦ ਉੱਥੇ ਇੱਕ ਕੰਧ, ਜਿੱਥੇ ਫਰਜ਼ੰਦ ਸੀ ਚਿਣੇ ਜਿਉਂਦੇ। ਸਿਦਕ ਦਾ ਪੰਧ ਉਹ ਗਏ ਲੰਘ, ਛਿਪ ਗਏ ਚੰਦ ਸੀ ਜੈਕਾਰੇ ਲਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦੀ ਕਰਬਲਾ ਸਾਕਾ ਸਰਹਿੰਦ। ਸਰਹਿੰਦ ਅਰਥਾਤ ਹਿੰਦ ਦਾ ਸਿਰ। ਦਾ ਮਹੀਨਾ ਦਸੰਬਰ ਦਾ ਮਹੀਨਾ, ਅੱਤ ਦੀ ਠੰਡੀ ਕਿਣਮਿਣ ਕਰਦੀ ਕਾਲੀ ਬੋਲੀ ਰਾਤ ਸੀ। ਨਿੱਕੇ ਨਿੱਕੇ ਮਾਸੂਮ ਫਰਜ਼ੰਦ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤੇ ਨਾਲ ਬਜ਼ੁਰਗ ਦਾਦੀ ਮਾਂ। ਪੰਦਰਾਂ ਸੌ ਚਾਰ ਈਸਵੀ ਵਿੱਚ ਪੋਹ ਦੇ ਮਹੀਨੇ ਵਿੱਚ ਹੋਈਆਂ ਮਾਸੂਮ ਤੇ ਗੌਰਵਮਈ ਸ਼ਹਾਦਤਾਂ ਦੀ ਗਾਥਾ ਐਨੀ ਵੈਰਾਗਮਈ ਹੈ ਕਿ ਦੁਨੀਆ ਦਾ ਹਰ।